ਕਿ ਨੀਂਦ ਇੱਕ ਛੋਟੀ ਮੌਤ ਹੈ, ਮੌਤ ਇੱਕ ਬੜੀ ਵੱਡੀ ਨੀਂਦ ਹੈ। ਨੀਂਦ ਛੋਟੀ ਮੌਤ ਹੈ। ਸਾਡੇ ਪਿੰਡਾਂ 'ਚ ਕਹਿੰਦੇ ਸਨ, ਸੁੱਤਾ ਮਰੇ ਬਰਾਬਰ ਹੁੰਦਾ ਹੈ। ਨੀਂਦ ਛੋਟੀ ਮੌਤ ਹੈ, ਮੌਤ ਬਹੁਤ ਵੱਡੀ ਨੀਂਦ ਹੈ, ਉਹ ਚੋਂ ਕਿਸੇ ਨਹੀਂ ਉੱਠਣਾ। ਇੱਥੇ ਸਤਿਗੁਰਾਂ ਨੇ ਰਾਤ ਨੂੰ ਸੌਣ ਲੱਗਿਆਂ ਸ਼ਬਦ ਸੁਣਾਇਆ, ਤੂੰ ਜਾਗ ਪਵੀਂ ਸਵੇਰੇ। ਇਹ ਹੈ ਗੁਰ ਕਾ ਸ਼ਬਦ ਸੁਣ ਤੂੰ, ਜਿਹਨੂੰ ਸੁਣ ਕੇ ਤੂੰ ਜਾਗ ਨਹੀਂ ਰਿਹਾ। ਹੁਣ ਇਹਦਾ ਭਾਵ ਭਾਵੇਂ ਬੇਟੀ ਦੇ ਵਿਆਹ ਦਾ ਹੈ, ਪਰ ਅਰਥ, ਭਾਵ ਅਰਥ ਇਹ ਨੇ ਕਿ ਸਾਡੇ ਮੌਤ ਦਾ ਸਾਲ ਸਭ ਦਾ ਲਿਖਿਆ ਹੈ। ਜਨਮ ਵੇਲੇ ਜਿਹੜੀ ਪਹਿਲੀ ਗੱਲ ਪ੍ਰਮਾਤਮਾ ਨੇ ਲਿਖ ਕੇ ਬੰਦੇ ਦੇ ਅੰਦਰ ਪਾਈ ਨਾ, ਇਹਨੂੰ ਵੀ ਪਤਾ ਨਹੀਂ ਲੱਗਣ ਦਿੱਤਾ, ਉਹ ਮੌਤ ਦਾ ਦਿਨ ਹੈ। ਮਰਨ ਲਿਖਾਏ ਮੰਡਲ ਮੈਂ ਆਏ। ਸਭ ਤੋਂ ਪਹਿਲੀ ਗੱਲ, ਮੌਤ ਵਾਲਾ ਸਾਲ ਲਿਖਿਆ ਹੈ, ਮਹੀਨਾ ਲਿਖਿਆ ਹੈ, ਤਰੀਕ ਲਿਖੀ ਹੈ, ਸਮਾਂ ਲਿਖਿਆ ਹੈ, ਸਥਾਨ ਲਿਖਿਆ ਹੈ। ਉਹ ਬੰਦਿਆ ਵੇਖ, ਮੌਤ ਇੰਨੀ ਨੇੜੇ ਆ ਰਹੀ ਹੈ, ਇੱਕ ਕੰਮ ਕਰ, ਕਿਤੇ ਜ਼ਿੰਦਗੀ ਸੁੱਤਿਆਂ ਨਾ ਨਿਕਲ ਜਾਏ। ਮੌਤ ਆਉਣ ਤੋਂ ਪਹਿਲਾਂ ਪਹਿਲਾਂ ਜਾਗ ਪਓ, ਉਸ ਪਰਮਾਤਮਾ ਨਾਲ ਸਾਂਝ ਬਣਾ ਲੈ ਜਿਹੜੇ ਤੇਰੇ ਘਰ 'ਚ ਸੱਦੇ ਭੇਜਣ ਵਾਲਾ ਹੈ।